ਪਰ ਇਹ ਪੰਥ ਕਲਗੀ ਵਾਲੇ ਪਾਤਸ਼ਾਹ ਦਾ ਆ। ਕਈ ਮੈਂ ਕੱਚੇ ਪਹਿਲੇ ਲੋਕਾਂ ਕੋਲ ਸੁਣਦਾ ਹੀ ਰਹਿਣਾ, ਕਹਿੰਦੇ ਪੰਥ ਨੂੰ ਢਾਹ ਲੱਗ ਗਈ। ਹੈ ਜੀ, ਇਹ ਗੱਲ ਕਹਿੰਦੇ ਆ ਨਾ ਕਈ, ਕਈਆਂ ਕੋ ਸੁਣਿਆ, ਰਾਜਨੀਤਿਕ ਬੰਦੇ ਬਹੁਤ ਹੀ ਬੋਲਦੇ ਹੁੰਦੇ ਆ ਇਹੋ ਜਿਹੀ ਗੱਲ, ਪੰਥ ਨੂੰ ਢਾਹ ਲੱਗ ਗਈ। ਪਰ ਮੈਂ ਤੁਹਾਨੂੰ ਇਹ ਗੱਲ ਪੁੱਛਦਾ ਵੀ ਪੰਥ ਹੈ ਕੀ ਆ? ਪਹਿਲਾਂ ਤੇ ਇਹ ਸਮਝੋ ਨਾ ਪੰਥ ਚੀਜ਼ ਕੀ ਆ। ਪੰਥ ਕੋਈ ਪਾਰਟੀ ਆ ਜਿਹੜੀ ਵੋਟਾਂ ਦੇ ਸਿਰ ਤੇ ਬਣਦੀ ਤੇ ਵੋਟਾਂ ਨਾ ਪੈਣ ਤੇ ਹਾਰ ਜਾਂਦੀ? ਪੰਥ ਇਹ ਆ। ਜਾਂ ਪੰਥ ਕੋਈ ਸੰਸਥਾ ਆ ਜਿਹਨੂੰ ਕਿਸੇ ਬੰਦੇ ਨੇ ਬਣਾਇਆ ਹੋਇਆ? ਜਾਂ ਪੰਥ ਕੋਈ ਰਾਜਨੀਤਿਕ ਜਾਂ ਸਿਆਸੀ ਤਾਕਤ ਆ? ਪੰਥ ਕੀ ਆ? ਖਾਲਸਾ ਜੀ, ਇਹ ਪੰਥ ਅਕਾਲ ਪੁਰਖ ਦਾ ਆ, ਅਕਾਲ ਪੁਰਖ ਦਾ, ਬੰਦੇ ਦਾ ਤੇ ਹੈ ਹੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੇਰਾ ਪੰਥ ਨਹੀਂ ਆ ਇਹ, ਮੋਕੋ ਦਾਸ ਤਵਨ ਕਾ ਜਾਨੋ, ਕਹਿੰਦੇ ਮੈਂ ਤੇ ਇਹ ਪੰਥ ਦਾ ਦਾਸ ਆ। ਤੇ ਕਈ ਨਹੀਂ, ਪਹਿਲਾਂ ਪੰਜ ਪਿਆਰੇ ਸਾਜੇ ਨੇ ਤੇ ਮੁੜ ਕੇ ਆਪ ਹੱਥ ਡਾਹ ਕੇ ਅੰਮ੍ਰਿਤ ਮੰਗਿਆ ਵਾ, ਪੰਥ ਨੂੰ ਉੱਚਾ ਕੀਤਾ ਵਾ। ਪੰਥ ਇਹ ਆ। ਇਤਿਹਾਸ ਆਪ ਜੀ ਨੇ ਸ਼ਾਇਦ ਬਾਬਾ ਨੈਣਾ ਸਿੰਘ ਸਾਹਿਬ ਦਾ ਨਾਂ ਸੁਣਿਆ ਹੋਵੇ। ਅਕਾਲੀ ਬਾਬੇ ਫੂਲਾ ਸਿੰਘ ਦੇ ਇਹ ਉਸਤਾਦ ਜੀ ਸਨ ਤੇ ਬੁੱਢੇ ਦਲ ਦੇ ਪੰਜਵੇਂ ਜਥੇਦਾਰ ਸਨ। ਉਹਨਾਂ ਦੇ ਟਾਈਮ ਕੇਵਲ ਤਿੰਨ ਹੀ ਸਿੰਘ ਰਹਿ ਗਏ ਸੀ ਹਜੂਰ ਸਾਹਿਬ ਦੀ ਧਰਤੀ ਤੇ। ਉਹਨਾਂ ਤਿੰਨਾਂ ਸਿੰਘਾਂ ਕੋਲੋਂ ਉੱਥੋਂ ਦੇ ਰਾਜੇ ਨਿਜ਼ਾਮ ਨੇ, ਹੈਦਰਾਬਾਦ ਦੇ ਰਾਜੇ ਨੇ ਨਿਸ਼ਾਨ ਨਗਾਰੇ ਵੀ ਖੋਹ ਲਏ ਸੀ। ਪਰ ਉਹਨਾਂ ਤਿੰਨਾਂ ਸਿੰਘਾਂ ਨੇ ਚੱਕਰਵਰਤੀ ਦੀ ਮਰਿਆਦਾ ਨਹੀਂ ਸੀ ਤੋੜੀ। ਅੱਜ ਇਹ ਰੁੱਖ ਥੱਲੇ ਨੇ, ਕੱਲ ਨੂੰ ਦੂਜੇ ਰੁੱਖ ਥੱਲੇ, ਚੱਕਰਵਰਤੀ ਰਹੇ, ਆਪਣੀ ਮਰਿਆਦਾ ਨਹੀਂ ਛੱਡੀ, ਲੋਹ ਲੰਗਰ ਤਪਾਉਂਦੇ ਰਹੇ। ਫਿਰ ਬਾਜਾਂ ਵਾਲੇ ਕਿਰਪਾ ਕੀਤੀ, ਤਿੰਨਾਂ ਸਿੰਘਾਂ ਨੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦਾ ਸਰੂਪ ਲੈ ਕੇ ਵਾਪਸ ਪੰਜਾਬ ਆਨੰਦਪੁਰ ਦੀ ਧਰਤੀ ਤੇ ਆਏ। ਉਹ ਤਿੰਨ ਸਿੰਘ ਉਦੋਂ ਨਹੀਂ ਪੰਥ ਨੂੰ ਢਾਹ ਲੱਗੀ, ਹੁਣ ਤੇ ਸਿੰਘ ਹੀ ਬੜੇ ਆ, ਹੁਣ ਪੰਥ ਦਾ ਕੋਈ ਕੀ ਵਿਗਾੜ ਸਕਦਾ? ਉਹ ਇਹ ਦਾਅ ਆ ਵੀ ਜਦੋਂ ਆਪਣੀ ਕੁਰਸੀ ਹਿਲਦੀ ਜਾਪਦੀ ਹੋਏ ਫਿਰ ਪੰਥ ਦਾ ਰੌਲਾ ਪਾ ਦੋ। ਇਹ ਗੱਲ ਮੈਨੂੰ ਪਤਾ ਆ ਭਈ ਅੰਮ੍ਰਿਤਸਰ ਨੂੰ ਕਿੱਧਰ ਦੀ ਜਾਈਦਾ ਤੇ ਕਿੱਧਰ ਦੀ ਨਿਕਲੀਦਾ। ਦੂਜੀ ਗੱਲ, ਪਿੰਡਾਂ ਦੇ ਜਿੰਨੇ ਚੌਧਰੀ ਚੌਕੀਦਾਰ ਨੇ ਸਾਰੇ ਮੈਨੂੰ ਜਾਣਦੇ ਤੇ ਜਾਣਦੇ ਵੀ ਸੀ। ਭਾਈ ਮਤਾਬ ਸਿੰਘ ਦਾ ਰੋਹਬ ਬੜਾ ਸੀ। ਇਤਿਹਾਸ ਵਿੱਚ ਗਿਆਨੀ ਰਤਨ ਸਿੰਘ ਭੰਗੂ ਜੀ ਇਹ ਗੱਲ ਕਹਿੰਦੇ ਆ, ਭਾਈ ਮਤਾਬ ਸਿੰਘ ਨੇ ਆਪ ਗ੍ਰਿਫਤਾਰੀ ਦਿੱਤੀ ਸੀ ਭਾਈ ਤਾਰੂ ਸਿੰਘ ਦੇ ਪਿਆਰ ਵਿੱਚ। ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਠੀਕ ਇੱਕ ਦਿਨ ਪਹਿਲਾਂ ਭਾਈ ਮਤਾਬ ਸਿੰਘ ਆਪ ਗ੍ਰਿਫਤਾਰੀ ਦੇ ਕੇ ਸ਼ਹੀਦ ਹੋਏ ਆ। ਤਾਂ ਕਰਕੇ ਕਿਉਂਕਿ ਭਾਈ ਮਤਾਬ ਸਿੰਘ ਦਾ ਤੇ ਤਾਰੂ ਸਿੰਘ ਦਾ ਪਿਆਰ ਸੀ, ਉਹਨਾਂ ਪ੍ਰਣ ਕੀਤਾ ਸੀ, ਪ੍ਰੇਮੀ ਸਨ ਦੋਵੇਂ। ਇਹ ਦੁਨੀਆ ਲੰਗੋਟੀ ਦੀ ਯਾਰ ਹੁੰਦੀ ਆ, ਸਿੰਘ ਸੁਨਹਿਰੀਏ ਭਰਾ ਹੁੰਦੇ ਆ। ਉਹਨਾਂ ਨੇ ਪ੍ਰਣ ਕੀਤਾ ਸੀ, ਤਾਰੂ ਸਿੰਘ ਦੀ ਸਿੱਖੀ ਸੀ, ਕਿਉਂਕਿ ਉਹਦਾ ਪਿਓ ਜੋਧ ਸਿੰਘ ਇਹ ਸਿੰਘਾਂ ਦੇ ਵਿੱਚ ਰਹਿੰਦਾ ਸੀ। ਹੁਣ ਜਿਹੜਾ ਦਲ ਪੰਥ 'ਚ ਰਹਿੰਦਾ ਗਾ, ਉਹਦੀ ਔਲਾਦ ਵੀ ਦਲ ਪੰਥ ਨੂੰ ਹੀ ਜਾਂਦੀ ਹੈ। ਭਾਈ ਯੋਧ ਸਿੰਘ ਨਿਹੰਗ ਸਿੰਘ ਭਾਈ ਤਾਰੂ ਸਿੰਘ ਦੇ ਪਿਤਾ ਜੰਗ ਯੁੱਧ ਦੇ ਸ਼ਹੀਦ ਸਨ। ਤਾਂ ਕਰਕੇ ਭਾਈ ਮਤਾਬ ਸਿੰਘ ਦਾ ਪ੍ਰੇਮ ਸੀ ਭਾਈ ਤਾਰੂ ਸਿੰਘ ਸਾਹਿਬ ਦੇ ਨਾਲ। ਤੇ ਭਾਈ ਮਤਾਬ ਸਿੰਘ ਨੇ ਆਖਿਆ ਸੀ, ਤਾਰੂ ਸਿਆਂ, ਜੇ ਰਹਿੰਦੇ ਇਕੱਠੇ ਆ, ਮੈਂ ਤੇਰੇ ਤੋਂ ਪਹਿਲਾਂ ਸ਼ਹੀਦ ਹੋਵਾਂਗਾ। ਫਿਰ ਉਹ ਜਦੋਂ ਭਾਈ ਤਾਰੂ ਸਿੰਘ ਨੂੰ ਫੜਿਆ ਗਿਆ, ਭਾਈ ਮਤਾਬ ਸਿੰਘ ਆਪ ਗ੍ਰਿਫਤਾਰੀ ਦਿੱਤੀ ਆ, ਨਹੀਂ ਤੇ ਉਹਨੂੰ ਫੜਨ ਵਾਲਾ ਕਿਸੇ ਮਾਂ ਨੇ ਪੁੱਤ ਜੰਮਿਆ ਨਹੀਂ ਸੀ। ਐਡੀ ਜੁਰਤ ਸੀ ਭਾਈ ਮਤਾਬ ਸਿੰਘ ਮੀਰਾ ਕੋਟੀਏ ਦੀ।